ਜਦ ਇੱਕ ਇਨਸਾਨ ਬੱਸ ਵਿੱਚ ਬਹਿ ਕੇ ਆਪਣਾ ਸਫ਼ਰ ਤੈਅ ਕਰ ਰਿਹਾ ਹੁੰਦਾ ਤਾਂ ਉਹ ਬੱਸ ਚਲਾਉਣ ਵਾਲੇ ਡਰਾਈਵਰ ਨੂੰ ਨਹੀਂ ਜਾਣਦਾ ਹੁੰਦਾ, ਫਿਰ ਵੀ ਆਪਣਾ ਸਫ਼ਰ ਆਰਾਮ ਨਾਲ ਪੂਰਾ ਕਰਦਾ। ਜਦੋਂ ਇਨਸਾਨ ਹਵਾਈ ਜਹਾਜ਼ ਵਿੱਚ ਬੈਠ ਕੇ ਆਪਣੀ ਯਾਤਰਾ ਕਰ ਰਿਹਾ ਹੁੰਦਾ ਤਾਂ ਉਹ ਪਾਇਲਟ ਨੂੰ ਨਹੀਂ ਜਾਣਦਾ ਹੁੰਦਾ। ਇਸੇ ਤਰ੍ਹਾਂ ਜਦੋਂ ਇਨਸਾਨ ਸਮੁੰਦਰੀ ਜਹਾਜ਼ ਵਿੱਚ ਬੈਠ ਕੇ ਆਪਣਾ ਸਫ਼ਰ ਕਰ ਰਿਹਾ ਹੁੰਦਾ ਤਾਂ ਉਹ ਉਸਦੇ ਕਪਤਾਨ ਨੂੰ ਨਹੀਂ ਜਾਣਦਾ ਹੁੰਦਾ, ਫਿਰ ਵੀ ਬੇਪਰਵਾਹ ਰਿਲੈਕਸ ਹੋ ਕੇ ਆਪਣੀ ਯਾਤਰਾ ਪੂਰੀ ਕਰਦਾ। ਜਦ ਆਪਾਂ ਸਾਰਿਆਂ ਨੂੰ ਪਤਾ ਹੀ ਹੈ ਕਿ ਆਪਣੀ ਜ਼ਿੰਦਗੀ ਚਲਾਉਣ ਵਾਲਾ ਉਹ ਰੱਬ ਹੈ, ਆਪਣੀ ਜ਼ਿੰਦਗੀ ਦਾ ਡਰਾਈਵਰ ਉਹ ਪਰਮਾਤਮਾ, ਉਹ ਬਾਬਾ ਨਾਨਕ ਹੈ, ਤਾਂ ਇਨਸਾਨ ਕਿਉਂ ਆਪਣੀ ਜ਼ਿੰਦਗੀ ਦੇ ਵਿੱਚ ਇੰਨਾ ਮਰੂ ਮਰੂ ਕਰਦਾ, ਕਿਉਂ ਇੰਨੀ ਸ਼ਾਂਤੀ ਨਾਲ ਉਹ ਕਿਉਂ ਨਹੀਂ ਬੈਠਦਾ? ਰੱਬ ਜੋ ਕਰਦਾ ਉਹ ਚੰਗੇ ਲਈ ਕਰਦਾ। ਰੱਬ ਦਾ ਭਾਣਾ ਮੰਨ ਕੇ ਮਨੁੱਖ ਨੂੰ ਆਪਣੀ ਜ਼ਿੰਦਗੀ ਆਰਾਮ ਨਾਲ ਬਿਤਾਉਣੀ ਚਾਹੀਦੀ ਹੈ, ਹੱਸ ਖੇਡ ਕੇ ਬਿਤਾਉਣੀ ਚਾਹੀਦੀ ਹੈ, ਨਾ ਕਿ ਮਰੂ ਮਰੂ ਕਰਕੇ ਹਰ ਦਿਨ ਖਰਾਬ ਕਰਨਾ ਚਾਹੀਦਾ ਹੈ।